ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਸਤਿਗੁਰੂ ਜੀ ਸਾਡੇ ਸਾਰਿਆਂ ਉੱਤੇ ਮਿਹਰ ਕਰਦੇ ਹਨ। ਗੁਰਬਾਣੀ ਮੰਨਣ ਦੇ ਲਈ ਗੁਰੂ ਸਾਹਿਬਾਨਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਗੁਰਬਾਣੀ ਦੁਆਰਾ ਆਪਣਾ ਜੀਵਨ ਬਣਾਈਏ, ਗੁਰਬਾਣੀ ਦੇ ਦਿੱਤੇ ਹੋਏ ਉਪਦੇਸ਼ 'ਤੇ ਚੱਲ ਕੇ ਆਪਣੇ ਜੀਵਨ ਨੂੰ, ਆਪਣੇ ਇਸ ਜਨਮ ਨੂੰ ਸਵਾਰੀਏ। ਗੁਰਬਾਣੀ ਫਰਮਾਨ ਹੈ, ਅੰਤਰ ਕੀ ਗਤ ਤੁਮ ਹੀ ਜਾਨੀ, ਤੁਝ ਹੀ ਪਾਹੇ ਨਬੇਰੋ। ਕੌਣ ਹੈ ਜਿਹੜਾ ਇਹ ਅਰਦਾਸ ਕਰਦਾ ਹੈ ਵੀ ਹੇ ਮੇਰੇ ਮਾਲਕ, ਹੇ ਪ੍ਰਮਾਤਮਾ, ਮੇਰੇ ਦਿਲ ਦੀ ਹਾਲਤ ਤੂੰ ਹੀ ਜਾਣਦਾ ਹੈ, ਤੇਰੀ ਸ਼ਰਨ ਪਿਆ ਹੀ ਮੇਰੀ ਅੰਦਰਲੀ ਮੰਦੀ ਹਾਲਤ ਦਾ ਖਾਤਮਾ ਹੋ ਸਕਦਾ ਹੈ। ਸਾਡੇ ਮਨਾਂ ਵਿੱਚ ਹੁੰਦਾ ਵੀ ਉਹ ਅਕਾਲ ਪੁਰਖ ਪਰਮਾਤਮਾ ਨੂੰ ਕੀ ਪਤਾ, ਆਪਾਂ ਉਹ ਤੋਂ ਲੁਕੋ ਕੇ ਰੱਖਦੇ ਹਾਂ। ਕੋਈ ਵੀ ਕਰਮ ਕਰਨਾ ਹੈ, ਅਸੀਂ ਕਹਿੰਦੇ ਹਾਂ ਵੀ ਜੋ ਅਸੀਂ ਕਰਦੇ ਹਾਂ ਉਹ ਠੀਕ ਹੈ, ਪਰ ਨਹੀਂ, ਉਹ ਅਕਾਲ ਪੁਰਖ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ ਹੈ, ਉਹ ਸਭਨਾਂ ਦੇ ਅੰਦਰ ਵਸਦਾ ਹੈ। ਦੁਨੀਆ ਤੋਂ ਲੁਕੋ ਕਰ ਸਕਦੇ ਹਾਂ, ਪਰ ਉਹ ਪਰਮਾਤਮਾ ਤੋਂ ਕੋਈ ਵੀ ਲੁਕਿਆ ਤੇ ਛਿਪਿਆ ਨਹੀਂ ਹੈ। ਬਿਰਲੇ ਨੇ ਜਿਹੜੇ ਇਹ ਅਰਦਾਸ ਕਰਦੇ ਹਨ ਕਿ ਸੱਚੇ ਪਾਤਸ਼ਾਹ, ਸਾਡੀ ਹਾਲਤ ਨੂੰ ਤੂੰ ਹੀ ਜਾਣਦਾ ਹੈ ਔਰ ਤੇਰੀ ਸ਼ਰਨ ਪਿਆਂ ਹੀ ਸਾਡੀ ਇਹ ਮੰਦੀ ਹਾਲਤ ਜਿਹੜੀ ਹੈ, ਅੰਦਰਲੀ ਹਾਲਤ, ਇਹ ਮਾੜੇ ਵਿਕਾਰਾਂ ਦਾ ਖਾਤਮਾ ਤੇਰੀ ਕਿਰਪਾ ਨਾਲ ਹੋ ਸਕਦਾ ਹੈ। ਆਪਾਂ ਕਹਿੰਦੇ ਜੀ ਅਸੀਂ ਤੇ ਸਾਫ਼ ਸੁਥਰੇ ਹਾਂ, ਪਰ ਨਹੀਂ ਭਾਈ, ਸਾਡੇ ਜੋ ਸੰਕਲਪ ਹਨ, ਵਿਕਲਪ ਹਨ, ਸਾਡੇ ਅੰਦਰਲੇ ਮਾੜੇ ਜੋ ਖਿਆਲਾਤ ਹਨ, ਉਹਨਾਂ ਮੁਤਾਬਕ ਗੁਰੂ ਸਾਹਿਬ ਜੀ ਸਾਡੇ ਉੱਤੇ ਕਿਰਪਾ ਕਰਦੇ ਹਨ ਕਿ ਭਾਈ ਆਪਣੇ ਮੰਦੇ ਕਰਮਾਂ ਨੂੰ ਲੁਕਾਉਣ ਦੀ ਬਜਾਏ ਮੰਦੇ ਕਰਮ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੇ ਰਹੀਏ, ਸੱਚੇ ਪਾਤਸ਼ਾਹ ਸਾਡੇ ਅੰਦਰੋਂ ਇਹ ਮੰਦੇ ਕਰਮ ਖਤਮ ਹੋ ਜਾਣ। ਬਖਸ਼ ਲੈਹੋ ਸਾਹਿਬ ਪ੍ਰਭ ਆਪਣੇ, ਲੱਖ ਖੱਤੇ ਕਰ ਫੇਰੋ। ਖੱਤੇ ਕਹਿੰਦੇ ਨੇ ਪਾਪਾਂ ਨੂੰ।
ਕਰ ਫੇਰੋ ਦਾ ਮਤਲਬ ਹੈ ਕਰਦੇ ਫਿਰਦਾ। ਵੀ ਹੇ ਦਾਤਾ ਜੀ, ਹੇ ਮੇਰੇ ਸਤਿਗੁਰੂ, ਮੈਂ ਲੱਖਾਂ ਪਾਪ ਕਰਦਾ ਫਿਰਦਾ, ਹੇ ਮੇਰੇ ਮਾਲਕ, ਮੈਨੂੰ ਬਖਸ਼ ਲੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਜਿਹੜਾ ਸ਼ਰਨ ਵਿੱਚ ਆ ਜਾਂਦਾ, ਪਰਮਾਤਮਾ ਉਹਨਾਂ ਨੂੰ ਆਪਣੇ ਗਲੇ ਨਾਲ ਲਾ ਲੈਂਦਾ, ਕੰਠ ਨਾਲ ਲਾ, ਆਪਣੀ ਗੋਦ ਵਿੱਚ ਬਿਠਾ ਲੈਂਦਾ। ਜਿਹੜਾ ਸ਼ਰਨ ਨਾ ਆਵੇ, ਜਿਹੜਾ ਮੰਨੇ ਹੀ ਨਾ ਮੈਂ ਅਪਰਾਧ ਕੀਤਾ, ਮੈਂ ਅਪਰਾਧੀ ਹਾਂ, ਤੇ ਸਾਧ ਸੰਗਤ ਉਹ ਫਿਰ ਗੋਦ ਤੋਂ ਸੱਖਣਾ ਰਹਿ ਜਾਂਦਾ ਹੈ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ। ਠਾਕੁਰ ਦਾ ਮਤਲਬ ਹੈ ਪਾਲਣਹਾਰਾ ਦਾਤਾ। ਹੇ ਪ੍ਰਮਾਤਮਾ, ਤੂੰ ਮੇਰਾ ਪਾਲਣਹਾਰਾ ਮਾਲਕ ਹੈ, ਮੇਰੇ ਅੰਗ ਸੰਗ ਵਸਦਾ ਹੈ। ਪਰ ਮਨੁੱਖ ਜਿਹੜਾ ਇਹ ਇਸ ਗੱਲ ਨੂੰ ਭੁੱਲਿਆ ਹੋਇਆ। ਮਨੁੱਖ ਕਹਿੰਦਾ ਵੀ ਜੇ ਮੈਂ ਕਮਾਉਂਦਾ ਹਾਂ ਤਾਂ ਮੈਂ ਖਾਂਦਾ ਹਾਂ, ਵੀ ਮੈਂ ਹੀ ਆਪਣੇ ਬੱਚਿਆਂ ਨੂੰ ਪਾਲਦਾ, ਮੈਂ ਆਪਣੇ ਪਰਿਵਾਰ ਨੂੰ ਪਾਲਦਾ। ਨਹੀਂ ਭਾਈ, ਪਾਲਣਹਾਰਾ ਉਹ ਅਕਾਲ ਪੁਰਖ ਹੈ। ਹਰ ਚਰਨ ਸ਼ਰਨ ਮੋਹਿ ਚੇਰੋ। ਹੇ ਦਾਤਾ, ਮੈਨੂੰ ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖੋ, ਮੈਨੂੰ ਆਪਣਾ ਦਾਸ ਬਣਾਈ ਰੱਖੋ। ਇਹ ਭਾਵਨਾ ਸਾਡੇ ਸਾਰਿਆਂ ਦੀ ਹੋਣੀ ਚਾਹੀਦੀ ਹੈ ਕਿ ਦਾਸ ਬਣ ਕੇ, ਭਾਵ ਵੀ ਨਿਮਾਣੇ ਬਣ ਕੇ ਦੁਨੀਆ ਵਿੱਚ ਵਿਚਰੀਏ। ਜਿਹੜੇ ਨੀਵੇਂ ਹੋ ਕੇ ਚੱਲਦੇ ਹਨ, ਉਹ ਮਨ ਮੰਗੀਆਂ ਮੁਰਾਦਾਂ ਹਾਸਲ ਕਰ ਲੈਂਦੇ ਹਨ।
ਬੇਸ਼ੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹਿਰੋ।
ਹੇ ਦਾਤਾ, ਹੇ ਮੇਰੇ ਮਾਲਕ, ਤੂੰ ਉੱਚੀ ਆਤਮਿਕ ਅਵਸਥਾ ਦਾ ਮਾਲਕ ਹੈ, ਤੂੰ ਸਾਰੇ ਗੁਣਾਂ ਦਾ ਮਾਲਕ ਹੈ, ਤੂੰ ਬੜਾ ਡੂੰਘਾ ਹੈ, ਗਹਿਰੋ ਹੈ। ਹੇ ਦਾਤਾ, ਮੇਰੇ ਉੱਤੇ ਮਿਹਰ ਕਰ।
ਕਾਟ ਸਿਲਕ ਆਪਣੋ ਕੀਨੋ ਆਪਣੋ ਦਾਸਰੋ, ਤਬ ਨਾਨਕ ਕਹਾਂ ਨਿਹੋਰੋ।
ਨਿਹੋਰ ਦਾ ਮਤਲਬ ਹੁੰਦਾ ਮੁਥਾਜੀ। ਹੇ ਨਾਨਕ, ਇਹ ਆਖ ਕੇ ਗੁਰੂ ਸਾਹਿਬ ਜੀ ਕਹਿੰਦੇ ਹਨ ਵੀ ਦਾਤਾ ਜੀ, ਪ੍ਰਮਾਤਮਾ, ਜਦੋਂ ਤੂੰ ਕਿਸੇ ਮਨੁੱਖ ਦੀ ਵਿਕਾਰਾਂ ਦੀ ਫਾਹੀ ਕੱਟ ਕੇ ਉਸ ਨੂੰ ਆਪਣਾ ਦਾਸ ਬਣਾ ਲੈਂਦਾ ਹੈ, ਤਦੋਂ ਉਸ ਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ, ਫਿਰ ਉਹ ਬੇਮੁਥਾਜ ਹੋ ਜਾਂਦਾ ਹੈ। ਸੋ ਆਓ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਪਰਮਾਤਮਾ ਦੀ ਕਿਰਪਾ ਸਾਡੇ ਸਾਰਿਆਂ ਉੱਤੇ ਹੋ ਜਾਏ, ਸਾਡੇ ਵਿਕਾਰਾਂ ਦੀ ਫਾਹੀ ਕੱਟੀ ਜਾਏ, ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਦਾਸ ਬਣ ਜਾਈਏ, ਤਾਂ ਕਿ ਸਾਨੂੰ ਕਿਸੇ ਦੀ ਮੁਥਾਜੀ ਨਾ ਰਹੇ। ਮਹਾਰਾਜ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਸਤਿਗੁਰੂ ਆਪ ਮਿਹਰ ਭਰਿਆ ਹੱਥ ਰੱਖ ਕੇ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਇਹ ਅਰਦਾਸ ਮਹਾਰਾਜ ਸਾਹਿਬ ਦੇ ਚਰਨਾਂ 'ਚ ਕਰਦੇ ਰਹੀਏ।
ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।